ਬਾਬਾ ਸਾਹਿਬ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਕੀਤਾ, ਜਿਹਦੇ 'ਚ ਵਿੱਕੀ ਪਰੋਚਾ ਜੀ, ਸਾਰੀ ਟੀਮ, ਦੀਪਕ ਟਿਵਾਣਾ ਜੀ, ਡਾਕਟਰ ਸਾਹਿਬ, ਸਾਰਿਆਂ ਨੇ ਬਹੁਤ ਵਧਾਈ ਦੇ ਪਾਤਰ ਨੇ ਕਿ ਸਮਾਜ ਦੇ ਉਸ ਹਿੱਸੇ ਦੇ ਲਈ ਗੱਲ ਕਰਦੇ ਨੇ ਹਮੇਸ਼ਾ ਜਿਹੜਾ ਹਿੱਸਾ ਦੇਸ਼ ਦੀ ਸਭ ਤੋਂ ਵੱਡੇ ਉੱਚ ਅਹੁਦੇ ਤੇ ਤੇ ਦੇਸ਼ ਦੇ ਸਭ ਤੋਂ ਛੋਟੇ ਅਹੁਦੇ ਤੇ ਵਿਰਾਜਮਾਨ ਹੈ, ਤੇ ਜਿਨ੍ਹਾਂ ਕਰਕੇ ਅੱਜ ਜੇ ਕਹੀਏ ਤਾਂ ਸਮਾਜ ਜੇ ਸਾਫ਼ ਸੁਥਰਾ, ਇਹ ਵਾਤਾਵਰਨ ਸਾਫ਼ ਸੁਥਰਾ, ਤਾਂ ਉਹਦੇ ਸਭ ਤੋਂ ਵੱਡਾ ਸਹਿਯੋਗ ਯੋਗਦਾਨ ਜਿਹੜਾ ਇਹ ਸਮਾਜ ਦਾ ਹੈ। ਤੇ ਜਿਹੜੀਆਂ ਊਣਤਾਈਆਂ ਕਿਸੇ ਸਮੇਂ 'ਚ ਹੁੰਦੀਆਂ ਸੀ ਤਾਂ ਬਾਬਾ ਸਾਹਿਬ ਅੰਬੇਦਕਰ ਇੱਕ ਉਹ ਸ਼ਖਸੀਅਤ ਜਿਨ੍ਹਾਂ ਦੀ ਕਲਮ ਨੇ ਤੇ ਜਿਨ੍ਹਾਂ ਦੇ ਬਣਾਏ ਕਾਨੂੰਨ ਨੇ, ਜਿਨ੍ਹਾਂ ਦੇ ਬਣਾਏ ਸੰਵਿਧਾਨ ਨੇ ਅੱਜ ਤੇ ਉੱਪਰ ਜਿਹੜਾ ਪੂਰਾ ਦੇਸ਼ ਚੱਲ ਰਿਹਾ ਹੈ। ਤੇ ਅੱਜ ਦੇ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ, ਅੱਜ ਵੀ ਤਕੜਾ ਤੇ ਕੱਲ੍ਹ ਵੀ ਤਕੜਾ ਰਹੂਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ, ਪੰਜਾਬੀਆਂ ਦੀ ਪਾਰਟੀ ਹੈ, ਲੋਕ ਹਿੱਤਾਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੇ ਸਾਡਾ ਫਰਜ਼ ਪੰਜਾਬ ਲਈ ਬਣਦਾ ਹੈ ਤੇ ਅਸੀਂ ਪੰਜਾਬ ਲਈ ਜੋ ਬਣ ਬਣੂਗਾ, ਪੰਜਾਬ ਦੇ ਹਿੱਤਾਂ ਲਈ ਜੋ ਬਣੂਗਾ, ਉਹਤੇ ਪਹਿਰਾ ਦੇਵਾਂਗੇ। ਹਾਂ, ਬਿਲਕੁਲ ਇਹ ਤਾਂ ਕੋਈ ਦੋ ਰਾਏ ਨਹੀਂ ਹੁੰਦਾ, ਡਿਕਲੇਅਰ ਹੋ ਚੁੱਕਿਆ ਇਸ ਗੱਲ ਤੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਇਕੱਲੇ ਚੋਣ ਲੜੂਗਾ ਤੇ ਮਜ਼ਬੂਤੀ ਨਾਲ ਚੋਣ ਲੜੂਗਾ ਤੇ ਸੀਟਾਂ ਜਿੱਤ ਕੇ ਆਊ। ਤੋਂ ਵੱਡਾ ਸਾਡਾ ਸ਼ਾਂਤੀ, ਭਾਈਚਾਰਕ ਸਾਂਝ ਤੇ ਤਰੱਕੀ ਜਿਹੜੀ ਪੰਜਾਬ ਦੀ ਹੈ, ਇਹੀ ਸਾਡਾ ਏਮ ਹੈ, ਇਹੀ ਸਾਡਾ ਮੁੱਦਾ ਹੈ ਤੇ ਇਸੇ ਤੇ ਹਮੇਸ਼ਾ ਜਿਹੜਾ ਅਕਾਲੀ ਦਲ ਚੋਣ ਲੜਦਾ ਆ ਰਿਹਾ ਹੈ। ਤੇ ਅਸੀਂ ਸਾਡੇ ਲਈ ਜਿਹੜਾ ਵੱਡੇ ਮੁੱਦੇ ਜਿਹੜੇ ਨੇ, ਸਾਡੇ ਲਈ ਪੰਜਾਬ ਹੈ, ਪੰਜਾਬੀ ਹੈ, ਪੰਜਾਬੀਅਤ ਹੈ, ਉਹਦੇ ਮੁੱਦਿਆਂ ਤੇ ਅਸੀਂ ਲੜਾਈ ਲੜਦੇ।
ਸਾਡੇ ਅੱਜ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਵੱਲੋਂ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਸਨਾਤਨ ਧਰਮਸ਼ਾਲਾ ਨੇੜੇ ਅੰਬੇਦਕਰ ਚੌਂਕ ਧੂਰੀ ਵਿਖੇ ਬਣਾਇਆ ਗਿਆ ਸੂਬਾ ਪੱਧਰੀ ਜੀ। ਅਸੀਂ ਪੂਰੇ ਸਮਾਜ ਦੇ ਜਿੰਨੇ ਵੀ ਸਮੂਹ ਐਸ ਸੀ ਬੀ ਸੀ ਸਮਾਜ ਦੇ ਅਤੇ ਪੂਰੇ ਸਮਾਜ ਦੇ ਗਰੀਬ ਸਮਾਜ ਆ, ਉਹਨਾਂ ਨੂੰ ਬਾਬਾ ਸਾਹਿਬ ਦੇ ਸੋਚ ਤੇ ਪਹਿਰਾ ਦੇਣਾ ਚਾਹੀਦਾ ਤੇ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਤੇ ਲੇਖਿਆਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਬਾਬਾ ਸਾਹਿਬ ਅੰਬੇਦਕਰ ਉਹ ਹੈ ਜਿਨ੍ਹਾਂ ਨੇ ਹਰ ਵਰਗ ਲਈ ਕੰਮ ਕੀਤਾ। ਅੱਜ ਜੇ ਔਰਤਾਂ ਕੋਲੇ ਪੜ੍ਹਨ ਲਿਖਣ ਦਾ ਜਾਂ ਰਾਸ਼ਟਰਪਤੀ ਉਹ ਬਾਬਾ ਸਾਹਿਬ ਨੇ ਹੱਕ ਲੈ ਕੇ ਦਿੱਤਾ। ਪਹਿਲਾਂ ਔਰਤਾਂ ਨੂੰ ਸਤੀ ਕਰ ਦਿੱਤਾ ਜਾਂਦਾ ਸੀਗਾ, ਪਰ ਉਹ ਪ੍ਰਥਾ ਵੀ ਬਾਬਾ ਸਾਹਿਬ ਨੇ ਖਤਮ ਕੀਤੀ ਹੈ ਤੇ ਬਾਬਾ ਸਾਹਿਬ ਨੇ ਹਰ ਵਰਗ ਲਈ ਕੰਮ ਕੀਤਾ। ਅੱਜ ਜੇ ਕੋਈ ਗਰੀਬ ਬੱਚਾ ਮੰਦਰ ਜਾਂ ਸਕੂਲ ਕਾਲਜ ਜਾ ਸਕਦਾ, ਉਹ ਬਾਬਾ ਸਾਹਿਬ ਦੀ ਦੇਣ ਹੈ ਤੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਜਿੰਨੇ ਵੀ ਸਾਡੇ ਨੌਜਵਾਨ ਵੀਰ ਨੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣਾ ਜਿਹੜਾ ਧੂਰੀ ਪ੍ਰੋਗਰਾਮ ਰੱਖਿਆ ਆ, ਹਰ ਸਾਲ ਦੀ ਤਰ੍ਹਾਂ ਐਤਕੀ ਚੌਦ੍ਹਵਾਂ ਪ੍ਰੋਗਰਾਮ ਰੱਖਿਆ ਗਿਆ ਤੇ ਸਮੂਹ ਸੰਗਤਾਂ ਉਰੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਬਾਬਾ ਸਾਹਿਬ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਵਿੱਕੀ ਪਰੋਚਾ ਜੀ, ਸਾਰੀ ਟੀਮ, ਦੀਪਕ ਟਿਵਾਣਾ ਜੀ, ਡਾਕਟਰ ਸਾਹਿਬ, ਸਾਰਿਆਂ ਨੇ ਬਹੁਤ ਵਧਾਈ ਦੇ ਪਾਤਰ ਨੇ ਕਿ ਸਮਾਜ ਦੇ ਉਸ ਹਿੱਸੇ ਦੇ ਲਈ ਗੱਲ ਕਰਦੇ ਨੇ ਹਮੇਸ਼ਾ ਜਿਹੜਾ ਹਿੱਸਾ ਦੇਸ਼ ਦੀ ਸਭ ਤੋਂ ਵੱਡੇ ਉੱਚ ਅਹੁਦੇ ਤੇ ਤੇ ਦੇਸ਼ ਦੇ ਸਭ ਤੋਂ ਛੋਟੇ ਅਹੁਦੇ ਤੇ ਵਿਰਾਜਮਾਨ ਹੈ, ਤੇ ਜਿਨ੍ਹਾਂ ਕਰਕੇ ਅੱਜ ਜੇ ਕਹੀਏ ਤਾਂ ਸਮਾਜ ਜੇ ਸਾਫ਼ ਸੁਥਰਾ, ਇਹ ਵਾਤਾਵਰਨ ਸਾਫ਼ ਸੁਥਰਾ, ਤਾਂ ਉਹਦੇ ਸਭ ਤੋਂ ਵੱਡਾ ਸਹਿਯੋਗ ਯੋਗਦਾਨ ਜਿਹੜਾ ਇਹ ਸਮਾਜ ਦਾ। ਤੇ ਜਿਹੜੀਆਂ ਊਣਤਾਈਆਂ ਕਿਸੇ ਸਮੇਂ 'ਚ ਹੁੰਦੀਆਂ ਸੀ, ਤਾਂ ਬਾਬਾ ਸਾਹਿਬ ਅੰਬੇਦਕਰ ਇੱਕ ਉਹ ਸ਼ਖਸੀਅਤ ਜਿਨ੍ਹਾਂ ਦੀ ਕਲਮ ਨੇ ਤੇ ਜਿਨ੍ਹਾਂ ਦੇ ਬਣਾਏ ਕਾਨੂੰਨ ਨੇ, ਜਿਨ੍ਹਾਂ ਦੇ ਬਣਾਏ ਸੰਵਿਧਾਨ ਨੇ ਅੱਜ ਤੇ ਉੱਪਰ ਜਿਹੜਾ ਪੂਰਾ ਦੇਸ਼ ਚੱਲ ਰਿਹਾ ਹੈ। ਤੇ ਅੱਜ ਦੇ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ, ਅੱਜ ਵੀ ਤਕੜਾ ਤੇ ਕੱਲ੍ਹ ਵੀ ਤਕੜਾ ਰਹੂਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ, ਪੰਜਾਬੀਆਂ ਦੀ ਪਾਰਟੀ ਹੈ, ਲੋਕ ਹਿੱਤਾਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੇ ਸਾਡਾ ਫਰਜ਼ ਪੰਜਾਬ ਲਈ ਬਣਦਾ ਹੈ ਤੇ ਅਸੀਂ ਪੰਜਾਬ ਲਈ ਜੋ ਬਣ ਬਣੂਗਾ, ਪੰਜਾਬ ਦੇ ਹਿੱਤਾਂ ਲਈ ਜੋ ਬਣੂਗਾ, ਉਹਤੇ ਪਹਿਰਾ ਦੇਵਾਂਗੇ। ਬਿਲਕੁਲ, ਇਸ ਦਾ ਕੋਈ ਦੋ ਰਾਏ ਨਹੀਂ ਹੁੰਦਾ, ਡਿਕਲੇਅਰ ਹੋ ਚੁੱਕਿਆ ਇਸ ਗੱਲ ਤੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਇਕੱਲੇ ਚੋਣ ਲੜੂਗਾ ਤੇ ਮਜ਼ਬੂਤੀ ਨਾਲ ਚੋਣ ਲੜੂਗਾ ਤੇ ਸੀਟਾਂ ਜਿੱਤ ਕੇ ਆਊਗਾ। ਤੋਂ ਵੱਡਾ ਸਾਡਾ ਸ਼ਾਂਤੀ, ਭਾਈਚਾਰਕ ਸਾਂਝ ਤੇ ਤਰੱਕੀ ਜਿਹੜੀ ਪੰਜਾਬ ਦੀ ਹੈ, ਇਹੀ ਸਾਡਾ ਏਮ ਹੈ, ਇਹੀ ਸਾਡਾ ਮੁੱਦਾ ਹੈ, ਤੇ ਇਸੇ ਤੇ ਹਮੇਸ਼ਾ ਜਿਹੜਾ ਅਕਾਲੀ ਦਲ ਚੋਣ ਲੜਦਾ ਆ ਰਿਹਾ ਹੈ। ਤੇ ਅਸੀਂ ਸਾਡੇ ਲਈ ਜਿਹੜਾ ਵੱਡੇ ਮੁੱਦੇ ਜਿਹੜੇ ਨੇ, ਸਾਡੇ ਲਈ ਪੰਜਾਬ ਹੈ, ਪੰਜਾਬੀ ਹੈ, ਪੰਜਾਬੀਅਤ ਹੈ, ਉਹਦੇ ਮੁੱਦਿਆਂ ਤੇ ਅਸੀਂ ਲੜਾਈ ਲੜਦੇ।
ਸਾਡੇ ਅੱਜ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਵੱਲੋਂ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਸਨਾਤਨ ਧਰਮਸ਼ਾਲਾ ਨੇੜੇ ਅੰਬੇਦਕਰ ਚੌਂਕ ਧੂਰੀ ਵਿਖੇ ਬਣਾਇਆ ਗਿਆ ਸੂਬਾ ਪੱਧਰੀ ਜੀ। ਅਸੀਂ ਪੂਰੇ ਸਮਾਜ ਦੇ ਜਿੰਨੇ ਵੀ ਸਮੂਹ ਐਸਸੀ ਬੀਸੀ ਸਮਾਜ ਦੇ ਅਤੇ ਪੂਰੇ ਸਮਾਜ ਦੇ ਗਰੀਬ ਸਮਾਜ ਆ, ਉਹਨਾਂ ਨੂੰ ਬਾਬਾ ਸਾਹਿਬ ਦੇ ਸੋਚ ਤੇ ਪਹਿਰਾ ਦੇਣਾ ਚਾਹੀਦਾ ਤੇ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਤੇ ਲਿਖਿਆ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਬਾਬਾ ਸਾਹਿਬ ਅੰਬੇਦਕਰ ਉਹ ਹੈ ਜਿਨ੍ਹਾਂ ਨੇ ਹਰ ਵਰਗ ਲਈ ਕੰਮ ਕੀਤਾ। ਅੱਜ ਜੇ ਔਰਤਾਂ ਕੋਲੇ ਪੜ੍ਹਨ ਲਿਖਣ ਦਾ ਜਾਂ ਰਾਸ਼ਟਰਪਤੀ, ਉਹ ਬਾਬਾ ਸਾਹਿਬ ਨੇ ਹੱਕ ਲੈ ਕੇ ਦਿੱਤਾ। ਪਹਿਲਾਂ ਔਰਤਾਂ ਨੂੰ ਸਤੀ ਕਰ ਦਿੱਤਾ ਜਾਂਦਾ ਸੀਗਾ, ਪਰ ਉਹ ਪ੍ਰਥਾ ਵੀ ਬਾਬਾ ਸਾਹਿਬ ਨੇ ਖਤਮ ਕੀਤੀ ਹੈ ਤੇ ਬਾਬਾ ਸਾਹਿਬ ਨੇ ਹਰ ਵਰਗ ਲਈ ਕੰਮ ਕੀਤਾ। ਅੱਜ ਜੇ ਕੋਈ ਗਰੀਬ ਬੱਚਾ ਮੰਦਰ ਜਾਂ ਸਕੂਲ ਕਾਲਜ ਜਾ ਸਕਦਾ, ਉਹ ਬਾਬਾ ਸਾਹਿਬ ਦੀ ਦੇਣ ਹੈ ਤੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਜਿੰਨੇ ਵੀ ਸਾਡੇ ਨੌਜਵਾਨ ਵੀਰ ਨੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣਾ ਜਿਹੜਾ ਧੂਰੀ ਪ੍ਰੋਗਰਾਮ ਰੱਖਿਆ ਆ, ਹਰ ਸਾਲ ਦੀ ਤਰ੍ਹਾਂ ਐਤਕੀ ਚੌਦ੍ਹਵਾਂ ਪ੍ਰੋਗਰਾਮ ਰੱਖਿਆ ਗਿਆ ਤੇ ਸਮੂਹ ਸੰਗਤਾਂ ਉਰੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।